ਦੋਸਤੋ ਨਮਸਕਾਰ ਰੋਸ਼ਨੀ ਪੰਜਾਬ ਦੀ ਚੈਨ ਵਿੱਚ ਤੁਹਾਡਾ ਸਵਾਗਤ ਹੈ ਬਠਿੰਡਾ ਪੁਲਿਸ ਵੱਲੋਂ ਸੁੱਚਾ ਸਿੰਘ ਗਲੀ ਵਿੱਚ ਨਸ਼ਾ ਤਸਕਰਾਂ ਦੀ ਕੋਠੀ ਨੂੰ ਕੀਤਾ ਗਿਆ ਫ੍ਰੀਜ਼ ਦੱਸ ਦਈਏ ਕਿ ਪਿਛਲੇ ਦਿਨੀ 40 ਕਿਲੋ ਹੈਰੋਇਨ ਸਮੇਤ ਨਸ਼ਾ ਤਸਕਰ पकड़े ਗਏ ਹਨ ਤੇ ਉਹਨਾਂ ਦੀ ਕਾਰਵਾਈ ਕਰਦੇ ਹੋਏ ਅੱਜ ਮੈਨਾ ਚੌਂਕ ਸੁੱਚਾ ਸਿੰਘ ਗਲੀ ਵਿੱਚ ਉਹਨਾਂ ਦੀ ਕੋਠੀ ਨੂੰ ਫ੍ਰੀਜ਼ ਕੀਤਾ ਗਿਆ ਹੈ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਸੁੱਚਾ ਸਿੰਘ ਗਲੀ ਦੀਆਂ ਜਿੱਤੇ ਕਿ ਬਹੁਤ ਹੀ ਵੱਡੀ ਮਾਤਰਾ ਵਿੱਚ ਹੈਰੋਇਨ ਬਰਾਮਦ ਕੀਤੀ ਗਈ ਸੀ ਪੁਲਿਸ ਵੱਲੋਂ ਉਹਨਾਂ ਤੇ ਕਾਰਵਾਈ ਅੱਜ ਕੁਝ ਪਿਛਲੇ ਦਿਨਾਂ ਤੋਂ ਕਾਰਵਾਈ ਕਰਦੇ ਹੋਏ ਅੱਜ ਉਹਨਾਂ ਦੀ ਕੋਠੀ ਨੂੰ ਫ੍ਰੀਜ਼ ਕੀਤਾ ਗਿਆ ਹੈ ਕੀ ਹੈ پورا ਮਾਮਲਾ ਆਓ ਦੇਖਦੇ ਹਾਂ ਰੋਸ਼ਨੀ ਪੰਜਾਬ ਦੀ ਚੈਨਲ ਤੋਂ ਅਸ਼ੋਕ ਬੰਦਲ ਦੀ ਰਿਪੋਰਟ ਪੰਜ ਇਹਦਾ ਪੰਜ ਇਹ ਇੰਨਾ ਹੈ ਜੀ ਜਿੱਦਾਂ ਕਿ ਆਪਾਂ ਨੂੰ ਪਤਾ ਹੈ ਕਿ ਅਸੀਂ ਰੀਸੈਂਟਲੀ ਆਪਾਂ 40 ਕਿਲੋ ਦਾ 6 ਜਾਣਿਆਂ ਤੇ ਅਸੀਂ ਰਿਕਵਰ ਕੀਤੀ ਸੀ ਕੋਤਵਾਲੀ 132 ਨੰਬਰ ਐਫ ਆਈ ਆਰ ਦਰਜ ਹੋਈ ਸੀ 7ਵੇਂ ਮਹੀਨੇ ਇਸੇ ਸਾਲ ਉਹਦੇ ਵਿੱਚ ਜਿਹੜਾ ਲਖਮੀਰ ਸਿੰਘ ਲੱਖਾ ਸੀ ਉਹਦੀਆਂ ਜਿਹੜੀ ਕਿ ਇੱਕ ਨਾ ਐਨ ਡੀ ਪੀ ਐ ਸੈਕਟ 68 ਐਫ 17 ਹੁੰਦੀ ਹੈ ਉਹਦੀ ਪ੍ਰੋਵੀਜ਼ਨ ਹੁੰਦੀ ਹੈ ਤੇ ਨਾਲੇ ਸਰਕਾਰ ਵੱਲੋਂ ਤੇ ਕਾਨੂੰਨ ਵੀ ਇਹੀ ਕਹਿੰਦਾ ਕਿ ਅਸੀਂ ਜਿਹੜਾ ਯੁੱਧ ਨਸ਼ਾ ਵਿਰੁੱਧ ਅਸੀਂ ਅਰੰਭਿਆ ਹੋਇਆ ਸਰਕਾਰ ਨੇ ਉਹਦੇ ਵਿੱਚ ਅਸੀਂ ਇਕੱਲਾ ਜਿਹੜਾ ਦੋਸ਼ੀ ਹੈਗਾ ਜਿਹੜਾ ਇਹ ਚੀਜ਼ ਚ ਕ੍ਰਿਮੀਨਲ ਐਕਟੀਵਿਟੀ ਚ ਨਾਰਕੋਟਿਕਸ ਵਾਲੀ ਚ ਮੌਲਡ ਇਕੱਲਾ ਉਹਦੇ ਉਹਨੂੰ ਨਹੀਂ ਫੜਦੇ ਉਹਦੇ ਤੇ ਉਹ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਆ ਥੋੜਾ ਕੱਲਾ ਕਰੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਆ ਉਹ ਵੀ ਹੁੰਦੀ ਆ ਇਹ ਤਾਂ ਹੁੰਦੀ ਆ ਤਾਂ ਜੋ ਉਸਨੇ ਇਸ ਕ੍ਰਿਮੀਨਲ ਐਕਟੀਵਿਟੀ ਚ ਨਸ਼ਾ ਤੋਂ ਜਿੰਨੇ ਨਸ਼ੇ ਨਸ਼ੇ ਤਸਕਰੀ ਤੋਂ ਜਿੰਨੇ ਵੀ ਪੈਸੇ ਉਹਨੇ ਕਮਾਏ ਹੋਏ ਨੇ ਜਾਂ ਕੋਈ ਪ੍ਰਾਪਰਟੀ ਬਣਾਈ ਹੋਈ ਆ ਉਹਨੂੰ ਐਸੀ ਆਇਡੈਂਟੀਫਾਈ ਕਰਦੇ ਆ ਸਾਡੀ ਇੱਕ FIU ਦੀ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਦੀ ਇੱਕ ਸਪੈਸ਼ਲ ਬਣਾਈ ਹੋਈ ਹੈ ਟੀਮ ਬਣੀ ਹੋਈ ਹੈ ਆਪਣੇ DSP ਆਪਣੇ ਗੁਰਪ੍ਰੀਤ ਸਿੰਘ ਹੋਰੀ ਹੈਗੇ ਉਹ ਸੀਦੇ ਹੈੱਡ ਹੈਗੇ ਨੇ ਤੇ ਅਸੀਂ ਉਹ ਜਿਹੜਾ ਵੀ ਇਹਨਾਂ ਨੇ ਇਲੀਗਲ ਤੌਰ ਤੇ ਪੈਸੇ ਕਮਾਏ ਆ ਚਾਹੇ ਪ੍ਰਾਪਰਟੀਆਂ ਬਣਾਈਆਂ ਚਾਹੇ ਉਹਦੇ ਆਰ ਦੇ ਨਾਂ ਤੇ ਆ ਚਾਹੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਨਾਂ ਤੇ ਆ ਜਿਹੜੀ ਨਸ਼ੇ ਨਾਲ ਰਿਲੇਟਡ ਹੁੰਦੀ ਆ ਉਹਨੂੰ ਆਇਡੈਂਟੀਫਾਈ ਕਰਦੇ ਆ ਤੇ ਸਾਡੀ ਕੰਪੀਟੈਂਟ ਅਥਾਰਟੀ ਹੁੰਦੀ ਉਹਨੂੰ ਕੇਸ ਬਣਾ ਕੇ ਭੇਜਦੇ ਆ ਉਹ ਵਹਿੰਦੀ ਹੈਗੇ ਜੀ ਦਿੱਲੀ ਸੋ ਇਸੇ ਕੇਸ 'ਚ ਇਹਨਾਂ ਨੇ ਕੰਪੀਟੈਂ ਕੇਸ ਪੇ ਗਿਆ ਸੀ ਤੇ ਦਿੱਲੀ ਉਹਨਾਂ ਨੇ ਫਿਰ ਸਾਨੂੰ ਫ੍ਰੀਜ਼ਿੰਗ ਦੇ ਆਰਡਰ ਦਿੱਤੇ ਆ ਲਖਵੀਰ ਲੱਖਾਂ ਦੀਆਂ ਸੀ ਪ੍ਰਾਪਰਟੀਜ਼ ਅਲੱਗ-ਅਲੱਗ ਤਕਰੀਬਨ 8 ਪ੍ਰਾਪਰਟੀਆਂ ਦੀਆਂ ਆਇਡੈਂਟੀਫਾਈ ਕਰਾਈਆਂ ਸੀ 2.5 ਕਰੋੜ ਦੀਆਂ ਉੱਚ ਸਾਨੂੰ ਫ੍ਰੀਜ਼ਿੰਗ ਆਰਡਰ ਆ ਗਿਆ ਜਿਸ ਤੇ ਅਸੀਂ ਹੁਣ ਆਇਆ ਤੇ ਤੁਹਾਡੇ ਤੁਸੀਂ ਪਿੱਛੇ ਦੇਖਿਆ ਕਿ ਲਗਾਈ ਵੀ ਹੋਈ ਹੈਗੇ ਚਸਪਾ ਕੀਤੇ ਹੈਗੇ ਸੋ ਅਸੀਂ ਇਹ ਹੀ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਨਾ ਸੋ ਨਾ ਕੇਵਲ ਜਿਹੜੇ ਦੋਸ਼ੀ ਏ ਜਿਹੜੇ ਤਸਕਰੀ ਚ ਫੜੇ ਆ ਨਾ ਸੋ ਉਹਨਾਂ ਨੂੰ ਕੇਵਲ ਇਹੀ ਅਰੈਸਟ ਕਰਦੇ ਆ ਤੇ ਨਸਾ ਜਿਹੜਾ ਬ੍ਰਹਮਤ ਹੁੰਦਾ ਹੈ ਬਟ ਉਹਦੀ ਜਾਇਦਾਦ ਦਾ ਵੀ ਸਾਰਾ ਜਿੰਨਕੀ ਕਹਿੰਦੇ ਇਨਵੈਸਟੀਗੇਸ਼ਨ ਹੁੰਦੀ ਹੈ ਇਹ ਮਤ ਸੋਚੇ ਕਿ ਜਿਹੜਾ ਨਸ਼ਾ ਤਸਕਰ ਹੈਗਾ ਕਿ ਇਕੱਲਾ ਉਹ ਫੜਿਆ ਗਿਆ ਜੀ ਉਹ ਕੰਮ ਉੱਥੇ ਠੱਪ ਹੋ ਗਿਆ ਨਾ ਉਹਦੇ ਅਸੀਂ ਬਿਲਕੁਲ ਬੈਕਵਰਡ ਲਿੰਕੇਜ ਇਸ ਤੇ ਜਿਹੜਾ ਇੱਕ ਪਾਰਟ ਆਪਣਾ ਪ੍ਰਾਪਰਟੀ ਵਾਲਾ ਵੀ ਹੈਗਾ ਤਾਂ ਜੋ ਉਹਨੂੰ ਲੱਗੇ ਪਤਾ ਲੱਗੇ ਉਹਨੂੰ ਵੀ ਆਸ-ਪਾਸੇ ਦੇ ਲੋਕਾਂ ਨੂੰ ਵੀ ਪਤਾ ਲੱਗੇ ਕਿ ਇਸ ਨਸ਼ਾ ਤਸਕਰੀ ਦੇ ਧੰਦੇ 'ਚ ਕੱਖ ਨਹੀਂ ਰੱਖਿਆ ਹੈਗਾ ਉਸੇ ਚੀਜ਼ 'ਤੇ ਲੜੀ ਚੱਜੀ ਸੀ ਇਸ ਚੀਜ਼ ਤੇ ਜਿਹੜੇ ਕੰਪੀਟੈਂਟ ਅਥਾਰਟੀ ਨੇ ਫ੍ਰੀਜ਼ਿੰਗ ਦਾ ਆਰਡਰ ਸੀ ਉਹ ਅਸੀਂ ਚੱਕੇ ਹੋਏ ਹੈਗੇ ਆ ਇਦੇ ਨਾਲ ਨਾਲ ਇਹ ਵੀ ਇੱਕ ਧੰਨ ਮੈਂ ਦੱਸਣਾ ਹੈਗਾ ਕਿ ਪਿਛਲੇ ਸਾਲ ਦੌਰਾਨ ਅਸੀਂ ਤਕਰੀਬਨ 74 ਕੇਸ ਜਿਹੜੇ ਆਇਡੈਂਟੀਫਾਈ ਕੀਤੇ ਸੀ ਅਸੀਂ ਜਿਹੜੇ ਕੰਪੀਟੈਂਟ ਅਥਾਰਟੀ ਨੂੰ ਭੇਜੇ ਸੀ 74 ਕੇਸਾਂ ਸਾਨੂੰ ਪ੍ਰਾਪਰਟੀ ਫ੍ਰੀਜ਼ ਦੇ ਬਠਿੰਡਾ ਡਿਸਟ੍ਰਿਕਟ ਦੇ ਆਰਡਰ ਆਈ ਹਨ तकरीबन 13 ਕਰੋੜ ਦੀ ਪ੍ਰਾਪਰਟੀ ਉਹ ਵੀ ਹੈਗੀ ਜਿਹੜੀ ਫ੍ਰੀਜ਼ ਕੀਤੀ ਹੈ ਹੁਣ ਇਹ ਇਸ ਤੋਂ ਅੱਗੇ ਜੋ ਵੀ ਕੰਪੀਟੈਂਟ ਅਥਾਰਟੀ ਇਸ ਪ੍ਰਾਪਰਟੀ ਦੇ ਨਾਲ ਸੰਬੰਧਿਤ ਆਰਡਰ ਦੇਗੀ ਹੁਣ ਉਹ ਉਹਦੇ ਸਰ 2.5 ਕਰੋੜ ਦੇ ਵਿੱਚ ਕਿੰਨੀਆਂ ਪ੍ਰਾਪਰਟੀਆਂ ਇਹਦੀਆਂ ਹਨ तकरीबन 8 ਪ੍ਰਾਪਰਟੀਆਂ ਜਿਹੜੀਆਂ ਹੁਣ ਇਹ ਲਖਵੀਰ ਲਖੇ ਦੇ ਨਾਂ ਤੇ ਹੈ तकरीबन ਇਹਦਾ ਹੈ ਨੇੜੇ 90 ਲੱਖ ਅਤੇ 20 ਹਜ਼ਾਰ ਰੁਪਏ ਦੀ ਇਹਦੀ ਕੀਮਤ ਹੈ ਤੇ ਤਕਰੀਬਨ ਕਰੋੜ ਬਾਕੀ ਹੋਰ ਪ੍ਰਾਪਰਟੀਆਂ ਜਗਾ ਜਗਾ ਲੱਗ ਇਹਦੀਆਂ ਉਹ ਆਇਡੈਂਟੀਫਾਈ ਹੋ ਗਈਆਂ ਬਿਲਕੁਲ ਬਿਲਕੁਲ ਜੀ ਉਹਨਾਂ ਦੇ ਸਾਰਿਆਂ ਦੀ ਜਿਹੜੀ ਕੀਮਤ ਮਿਲਾ ਕੇ 22 ਕਿਤੇ ਕਿਤੇ ਪ੍ਰਾਪਰਟੀ ਬਾਕੀ ਸਾਰੀਆਂ ਨੇ ਉਹ ਲੱਗ ਲੱਗ ਆਪਣੇ ਬਠਿੰਡੇ ਜ਼ਿਲ੍ਹੇ ਚ ਹੈਗੀਆਂ ਜੀ ਮੁਕਸ਼ਰ ਵੀ ਹੈਗੀਆਂ ਜਿੱਦਾਂ ਆਪਾਂ ਕਾਰਾਂ ਵੀ ਹੈਗੀਆਂ ਚੱਲ ਚੱਲ ਦੋਵੇਂ ਹੈਗੀਆਂ ਸਤਾਰ ਕਿਹੀਆਂ ਕਰਨ ਕਾਰਸ ਚਾਰ ਅਸੀਂ ਤੁਹਾਨੂੰ ਸਾਰੀ ਡਿਟੇਲ ਵੀ ਸ਼ੇਅਰ ਕਰ ਦਿੰਨੇ ਆ ਜੀ ਅਲੱਗ ਰਾਹ ਤੇ ਰੋਡ ਤੇ ਟਾਈਮ ਕਾਫੀ ਲੱਗ ਗਿਆ ਆਪਾਂ ਨੂੰ ਆਪਾਂ ਨੂੰ ਰਿਪੋਰਟ ਭੇਜਣ ਨੂੰ ਟਾਈਮ ਇਹ ਦੇਖੋ ਕੋਈ ਵੀ ਚੀਜ਼ ਜਿਹੜੀ ਹੁੰਦੀ ਆ ਪਹਿਲਾਂ ਤੇ ਇਹਦਾ ਦੇ ਘਰ ਦਾ ਚਲੋ ਕੋਈ ਵੀ ਚੀਜ਼ ਨੂੰ ਪਹਿਲਾਂ ਆਇਡੈਂਟੀਫਾਈ ਕਰਨਾ ਹੁੰਦਾ ਫਿਰ ਪਤਾ ਕਰਨਾ ਹੁੰਦਾ ਕਿਉਂਕਿ ਸਾਰੀ ਚੀਜ਼ ਕਾਨੂੰਨ ਦੇ ਮੁਤਾਬਕ ਹੀ ਹੁੰਦੀ ਆ ਕੋਈ ਇਦਾਂ ਤੇ ਹੈ ਨਹੀਂ ਕਿ ਆਪਾਂ ਫਿਰ ਦੇਖਣਾ ਅੰਦਰ ਰੂਲਜ਼ ਦੇ ਮੁਤਾਬਕ ਜਾਂ ਐਨਡੀਪੀਏ ਸੈਕਟਰ ਦੇ ਮੁਤਾਬਕ ਕੇ ਨਸ਼ਾ ਤਸਕਰੀ ਤੋਂ ਚੀਜ਼ ਉਹਨੇ ਬਣਾਈ ਹੈਗੀ ਆ ਫਿਰ ਉਸ ਚੀਜ਼ ਨੂੰ ਸਾਰਾ ਪੇਪਰ ਵਰਕ ਹੁੰਦਾ ਆ ਫਿਰ ਕੇਸ ਬੰਦ ਆ ਆ ਫਿਰ ਦਿੱਲੀ ਜਾਂਦਾ ਸਾਰੀ ਚੀਜ਼ ਨੂੰ ਥੋੜਾ ਜਿਹਾ ਟਾਈਮ ਲੱਗਦਾ ਬਟ ਫਿਰ ਵੀ ਦੇਖੋ ਅਸੀਂ ਕਿ ਸਾਡੀ ਜਿਹੜੀ ਐਫਆਈਯੂ ਦੀ ਟੀਮ ਹੈਗੀ ਹੈ ਮੁਸਤੈਦੀ ਦਿਖਾਉਂਦੇ ਹੋਏ ਤਕਰੀਬਨ ਮਹੀਨੇ ਦੇ ਅੰਦਰ ਹੀ ਇਹ ਸਾਰਾ ਕੁਝ ਕਰ ਲਿਆ ਅੱਛਾ ਬੈਂਕ ਖਾਤੇ ਕਿੰਨੇ ਕੋਈ ਪਤਾ ਲੱਗੇ ਪੈਸੇ ਇਹ ਸਾਰਾ ਇਸ ਕਿਡੈਂਟੀ ਵਾ ਇਹ ਚੱਲਦਾ ਨਿਰੰਤਰ ਚੱਲ ਰਿਹਾ ਬੈਂਕ ਖਾਤੇ ਵੀ ਉਹਦੇ ਆਇਡੈਂਟੀਫਾਈ ਹੋ ਰਹ ਬਾਕੀ ਰਿਸ਼ਤੇਦਾਰਾਨੀਆਂ ਤੇ ਬਾਕੀ ਜਿਹੜੇ ਹੋਰ ਇਹਦੇ ਦੋਸ਼ੀ ਹੈਗੇ ਸੀ ਉਹਨਾਂ ਦੀ ਪ੍ਰਾਪਰਟੀ ਆਇਡੈਂਟੀਫਾਈ ਹੋ ਰਹੀ ਹੈ ਇਸ ਬੰਦੀ ਦੀ ਹੈਗੀ ਹੈ ਜੀ ਬਾਕੀ ਕੰਮ ਕਰਦੇ ਨੇ ਹੁਣ ਅੰਦਰ ਹੈਗਾ 8 ਤਰੀਕ ਨੂੰ ਕਤਵਾਲੀ ਦੇ ਵਿੱਚ ਹੋਇਆ ਸੀ 8 7 ਜੀ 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 ਜਿਹੜਾ ਪਰਚਾ ਆਪਾਂ 40 ਕਿਲੋ ਦਾ ਆਪਾਂ ਕੋਤਵਾਲੀ ਥਾਣੇ ਦਿੱਤਾ ਨੂੰ ਜੀ 8 7 ਨੂੰ 132 ਨੰਬਰ ਐਫਆਈਆਰ ਉਸੇ ਕੇਸ ਹੈਗਾ ਇਸ ਤਰ੍ਹਾਂ ਹੀ ਉਹ ਸਾਰੀ ਉਹ ਸਾਰੀ ਹੋਈ ਪਿਆਪਲਾਰ ਦੇ ਵਿੱਚ ਪਹਿਲਾਂ ਸੀ ਆ ਬਾਅਦ ਚ ਹੋਈ ਆ ਜਿਹੜੀ ਹੁਣ ਤੋਂ ਇਹਨੇ ਕਰੀ ਕੇਸ ਇਸ ਸਾਲ ਖਰੀਦਿਆ ਰਦਰ ਇਹ ਅਹੂਬ ਹੋ ਇਦਾਂ ਸੀ ਜਦੋਂ ਰੇਟ ਪਈ ਸੀ ਅਹੂਬ ਇਦਾਂ ਸੀ ਜੀ ਹੁਣ ਉਸ ਤੋਂ ਬਾਅਦ ਤੇ ਫਿਰ ਵੰਦੀ ਪਿਆ ਕੋਈ ਹੋਰ ਵੀ ਸ਼ਾਮਿਲ ਹੋ ਕੇ ਨੇ ਵਿਦੇਸ਼ ਬੈਠਾ ਫਰਾਰ ਹੈਗਾ ਉਹ ਲੋਕ ਵਿਅਕਤੀ ਵੀ ਦੇਖੋ ਮੈਂ ਤੁਹਾਨੂੰ ਜਿਹੜਾ ਤਫਤੀਸ਼ ਦੇਖੋ ਬਹੁਤ ਵੱਡੀ ਰਿਕਵਰੀ ਹੈਗੀ ਆ ਆਪਣੇ ਜ਼ਿਲ੍ਹੇ ਦੇ ਇਤਿਹਾਸ ਚ ਇੰਨੀ ਰਿਕਵਰੀ ਬੜੀ ਰੇਅਰ ਹੈਗੀ ਹੈ ਸ਼ਾਇਦ ਪਹਿਲੀ ਹੈ ਉਹ ਉਹਦੀ ਸਾਰੀ ਜਿੰਨੂੰ ਕੀ ਕਹਿੰਦੇ ਆ ਤਫਤੀਸ਼ ਚੱਲ ਰਹੀ ਹੈ ਬਾਕੀ ਜਿਹੜੇ ਹੈਗੇ ਇਹ ਕਿੱਥੋਂ ਆ ਰਿਹਾ ਸੀ ਉਹਦੀ ਵੀ ਚੱਲ ਰਹੀ ਹੈਗੀ ਆ ਚਾਹੇ ਅੰਦਰ ਬੈਠਾ ਬਾਹਰ ਬੈਠਾ ਹਣਾ ਜੀ ਉਹਦੇ ਵੀ ਚੱਲ ਰਹੀ ਹੈ ਇਹਨਾਂ ਨੇ ਕਿਹੜੀ ਪ੍ਰਾਪਰਟੀ ਸਾਰੇ ਦੋਸ਼ੇ ਨਿਕਲੀ ਐ ਇਸ ਨਹੀਂ ਨੀ ਬਾਕੀ ਇਹਦੀ ਵੀ ਆਇਡੈਂਟੀਫਾਈ ਕਰਕੇ ਉਹਨਾਂ ਦਾ ਵੀ ਕੇਸ ਭੇਜਾਂਗੇ ਉਹ ਵੀ ਆਇਡੈਂਟੀਫਾਈ ਹੋ ਰਿਹਾ ਉਹਨਾਂ ਜਿੱਦਾਂ ਤੁਸੀਂ ਹੁਣ ਪੁੱਛ ਲਿਆ ਕਿ ਉਹਦੇ 'ਚ ਘਰ ਕਿੰਨੇ ਆ ਚੱਲ ਚੱਲ ਕਿੰਨੀਆਂ ਕਾਰਾਂ ਕਿੰਨੀਆਂ ਬੈਂਕ ਵੀ ਆਇਡੈਂਟੀਫਾਈ ਹੋ ਰਿਹਾ ਅਲਟੀਮੇਟਲੀ ਕਿਹੜੇ ਸਾਰੇ ਬੈਨੀਫੀਸ਼ੀਰੀ ਜਿਨ੍ਹਾਂ ਨੇ ਨਸ਼ਾ ਤਸਕਰੀ 'ਚ ਚਾਰ ਪੈਸੇ ਕਮਾਏ ਐ ਅਸੀਂ ਉਹਨਾਂ ਨੂੰ ਛਡਣਾ ਨਹੀਂ ਹੈਗਾ ਜੀ ਉਹ ਆਇਡੈਂਟੀਫਾਈ ਕਰਕੇ ਇਦਾਂ ਹੀ ਐਸੀ ਅਟੈਚ ਕਰਾਉਂ ਫ੍ਰੀਜ਼ ਕਰਾਵਾਂਗੇ ਤੇ ਕਾਨੂੰਨ ਮੁਤਾਬਕ ਉਹਨਾਂ ਤੇ ਕਾਰਵਾਈ ਕਰਾਂਗੇ ਠੀਕ ਹੈ ਜੈ